ਜਵਾਬ ਦੇਣ ਦੀ ਬਜਾਏ ਤੁਸੀਂ ਉਹਨਾਂ ਦਾ ਮੂੰਹ ਬੰਦ ਕਰ ਰਹੇ ਹੋ, ਤੁਸੀਂ ਉਹਨਾਂ ਦੀਆਂ ਜਿਹੜੀਆਂ ਸਾਈਟਾਂ ਬੰਦ ਕਰ ਰਹੇ ਹੋ, ਤੁਸੀਂ ਬੰਦੇ ਦੀ ਜ਼ਬਾਨ ਬੰਦ ਕਰਨ ਦੀ ਗੱਲ ਕਰ ਰਹੇ ਹੋ। ਤੁਸੀਂ ਦੇਖੋ ਕਿ ਉਹਨਾਂ ਦੇ ਬੱਚੇ ਸੀ, ਉਹਨਾਂ ਦੀ ਵਾਈਫ ਜਿਹੜੀ ਆ, ਜਾਂ ਚੰਡੀਗੜ੍ਹ ਵਾਲੀ ਜਿਹੜੀ ਕੋਠੀ ਆ ਉਹਨਾਂ ਦੀ, ਉਹਦੇ ਵਿੱਚ ਜਿਸ ਤਰ੍ਹਾਂ ਦੀ ਉਹਨਾਂ ਨੇ ਦਹਿਸ਼ਤ ਪਾਈ, ਇੱਕ ਉਹਨਾਂ ਦੀ ਬਜ਼ੁਰਗ ਜਿਹੜੀ ਮਾਤਾ ਵਾ, ਤੋ ਉਸ ਗੱਲ ਨੂੰ ਦੂਜੀ ਇੱਕ ਹੋਰ ਗੱਲ ਆ ਕਿ ਉਹਨੂੰ ਜਸਟੀਫਾਈ ਕਰਨ ਵਾਸਤੇ, ਕਿਉਂਕਿ ਇਹੀ ਮਾਮਲਾ ਜਿਹੜਾ ਅੱਜ ਦੱਸ ਰਹੇ ਆ, ਇਹੀ ਮਾਮਲਾ ਬਹੁਤ ਦੇਰ ਦਾ ਪੈਂਡਿੰਗ ਚੱਲ ਰਿਹਾ ਤੇ ਕੋਰਟ ਨੇ ਉਹਨਾਂ ਨੂੰ ਇਸ ਗੱਲ ਤੋਂ ਰਾਹਤ ਦਿੱਤੀ ਹੋਈ ਆ। ਚਲੋ ਉਹਨਾਂ ਨੇ ਅੱਗੇ ਕੋਰਟ ਵਿੱਚ ਜਾਣਾ, ਅੱਗੇ ਉਹਨਾਂ ਦੀ ਗੱਲ, ਜੇ ਕੋਈ ਆਪਣੇ ਲੀਡਰ ਦੀ ਗੱਲ ਕਰਦਾ ਉਹਨੂੰ ਚੁੱਕ ਕੇ ਧੂ ਕੇ ਤੁਸੀਂ ਸਿੱਟ ਰਹੇ ਹੋ, ਇਹਦਾ ਮਤਲਬ ਤੁਸੀਂ ਦਿਖਾ ਰਹੇ ਹੋ ਕਿ ਅਸੀਂ ਇੱਕ ਦਹਿਸ਼ਤ ਪਾ ਰਹੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਵੀ ਇਹ ਸਿੱਧੇ ਦੇ ਸਿੱਧੇ ਤੌਰ ਤੇ ਇੱਕ ਸਿਆਸੀ, ਜਿਵੇਂ ਕਹਿੰਦੇ ਹੁੰਦੇ ਆ, ਜਿਹੜੀ ਵਿਰੋਧ ਜਾਂ ਸਿਆਸੀ ਜਿਵੇਂ ਕਿੜ ਕੱਢਣ ਵਾਲੀ ਗੱਲ ਆ, ਜਿਹੜੀ ਜਦੋਂ ਕਿ ਬਿਕਰਮ ਸਿੰਘ ਮਜੀਠੀਆ ਇਹ ਸਰਕਾਰ ਦੇ ਕੱਚੇ ਚਿੱਠੇ ਜਿਹੜੇ ਆ ਉਹ ਲੋਕਾਂ ਸਾਹਮਣੇ ਲੈ ਕੇ ਆਉਂਦਾ ਸੀ, ਇਸ ਕਰਕੇ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਸੱਚ ਕਦੇ ਮਰਦਾ ਨਹੀਂ। ਅਕਾਲੀ ਦਲ ਡਟ ਕੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਖੜਾ।